Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਟੋਲ ਪਲਾਜ਼ਾ ਤੇ ਬੰਦ ਦੇ ਸਮਰਥਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਇੱਥੇ ਪਹੁੰਚ ਕੀਤੀ ਗਈ ਹੈ ਅਤੇ ਕਿਸਾਨ ਨੇ ਜਿਹੜੇ ਉਹ ਵੱਡੀ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਨੇ। ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਇੱਥੇ ਸਟੇਜ ਵੀ ਲਗਾਈ ਗਈ ਹੈ। ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਲੁਧਿਆਣਾ ਟੀਮ ਦੇ ਆਗੂ ਪਹੁੰਚੇ ਨੇ, ਜਿਨ੍ਹਾਂ ਵੱਲੋਂ ਧਰਨੇ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਗਈ ਹੈ ਅਤੇ ਧਰਨੇ ਦੇ ਵਿੱਚ ਸਮਰਥਨ ਦਿੱਤਾ ਗਿਆ ਹੈ। ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਆਗੂ ਚੜੂਨੀ ਵੱਲੋਂ ਫੋਨ ਕੀਤਾ ਗਿਆ ਸੀ, ਖਾਸ ਤੌਰ ਤੇ ਸਾਰੇ ਜਥੇਬੰਦੀਆਂ ਦੇ ਆਗੂਆਂ ਨੂੰ ਕਿਹਾ ਗਿਆ ਸੀ ਕਿ ਲੁਧਿਆਣਾ ਲਾਡੋਵਾਲ ਟੋਲ ਪਲਾਜ਼ੇ ਤੇ ਲੱਗੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਧਰਨੇ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਜਾਵੇ। ਸਾਡੀ ਟੀਮ ਵੱਲੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਇਸ ਧਰਨੇ ਦੇ ਸੰਬੰਧ ਦੇ ਵਿੱਚ ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਭੁੱਖ ਹੜਤਾਲ ਤੇ ਬੈਠੇ ਨੇ ਲਗਾਤਾਰ, ਉਹਨਾਂ ਦੇ ਸਮਰਥਨ ਦੇ ਵਿੱਚ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸੀ ਇਹਨਾਂ ਨੂੰ ਲਾਗੂ ਕਰਾਉਣ ਦੇ ਲਈ ਸਾਨੂੰ ਹੁਣ ਏਕੇ ਦੀ ਜ਼ਰੂਰਤ ਹੈ।
ਜੋ ਅੱਜ Punjab ਬੰਦ ਦੀ ਕਾਲ ਦਿੱਤੀ ਸਾਡੇ ਪ੍ਰਧਾਨ ਗੁਰਨਾਮ ਸਿੰਘ ਜੀ ਚੜੂਨੀ ਸਾਹਿਬ, ਜਿਨ੍ਹਾਂ ਵੱਲੋਂ ਦਿੱਤੀ ਸੀ, ਦਾਸ ਸੁਖਦੇਵ ਸਿੰਘ ਜੀ ਕਨੀਜਾ, ਜਨਰਲ ਸਕੱਤਰ ਲੁਧਿਆਣਾ।
ਦੀ ਰੈਵਨਿਊ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਮੈਂ ਇੱਕ ਸਾਥੀਓ ਕਹਿਣਾ ਚਾਹੁੰਦਾ ਸੀਗਾ, ਜਿਸ ਕਰਕੇ ਦੁਬਾਰਾ ਬਾਈਟ ਦੇਣੀ ਪੈ ਰਹੀ ਹੈ।
ਇਸ ਤੋਂ ਪਹਿਲਾਂ ਵੀ, ਜਦੋਂ ਪਹਿਲਾਂ ਵੀ ਅੰਦੋਲਨ ਚੱਲਿਆ, ਉਦੋਂ ਵੀ ਅਸੀਂ ਸਿੰਘੂ ਬਾਰਡਰ ਤੇ ਹਾਜ਼ਰੀ ਲਵਾਈ ਹੈ, ਹੁਣ ਖਨੌਰੀ ਬਾਰਡਰ ਤੇ ਹਾਜ਼ਰੀ ਲਵਾ ਕੇ ਆਏ ਹਾਂ।
ਸਾਡੇ ਇੰਡਸਟਰੀ ਵਾਲਿਆਂ ਵਾਸਤੇ, ਸਾਡੇ ਇੰਡਸਟਰੀ ਵਾਲਿਆਂ ਨੂੰ ਥੋੜਾ ਜਿਹਾ ਕਿਸਾਨੀ ਜਥੇਬੰਦੀਆਂ ਨਾਲ ਸਾਥ ਦੇਣਾ ਚਾਹੀਦਾ, ਕਿਉਂਕਿ ਆਪਣੀ ਜੋ ਇੰਡਸਟਰੀ ਹੈ, ਇੰਡਸਟਰੀ ਆਪਣੀ ਸਾਰੀ ਦਿਨ ਬ ਦਿਨ ਬਾਹਰ ਜਾ ਰਹੀ ਹੈ।
ਸਾਡੇ ਹਿੱਸੇ ਜੋ ਵੀ ਸੇਵਾ ਆਊਗੀ, ਜਿਸ ਤਰ੍ਹਾਂ ਦਾ ਵੀ ਤੁਸੀਂ ਸਾਨੂੰ ਹੁਕਮ ਬਖਸ਼ੋਗੇ, ਮੇਰੀ ਦੀ ਰੈਵਨਿਊ ਪਟਵਾਰ ਯੂਨੀਅਨ ਜ਼ਿਲ੍ਹਾ ਲੁਧਿਆਣਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਤੇ ਮੈਂ ਆਸ ਕਰਦਾ ਵੀ ਪ੍ਰਮਾਤਮਾ ਸਾਨੂੰ ਇਸ ਦੇ ਵਿੱਚ ਜ਼ਰੂਰ ਕਾਮਯਾਬੀ ਬਖਸ਼ੂਗਾ।
ਦੇਖੋ, ਕੋਈ ਹਰਿਆਣਾ ਦੇ ਵਿੱਚ, ਕੋਈ ਕੁਰੂਕਸ਼ੇਤਰ ਦੇ ਵਿੱਚ, ਕੋਈ ਕਿੱਧਰ ਕਿੱਧਰ ਜਾ ਰਹੀ ਹੈ ਇੰਡਸਟਰੀ ਨੂੰ, ਕਿਉਂਕਿ Punjab ਨੂੰ ਕੰਗਾਲ ਕਰਨ ਵਾਸਤੇ ਇਹ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਕਿਉਂਕਿ Punjab ਦੀ ਕਿਸਾਨੀ ਜਿਹੜੀ ਹੈ, ਕੁਝ ਪੁਲਾਂ ਨੇ ਖਾ ਲਈ ਹੈ, ਕੁਝ ਕਿਸਾਨੀ ਦੇ ਜਦੋਂ ਭੁੱਖਮਾਰੀ ਪਈ ਸੀਗੀ ਤੇ ਇਹ ਸਰਕਾਰਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਡੀਆਂ ਜੋ ਵੀ ਐਮਐਸਪੀ ਦੀਆਂ ਮੰਗਾਂ ਨੇ, ਅਸੀਂ ਉਹਦੇ ਮੁਤਾਬਕ ਅਸੀਂ ਪੂਰੀਆਂ ਕਰਾਂਗੇ, ਪਰ ਉਹ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਕਿਉਂਕਿ ਕਿਸਾਨਾਂ ਦੇ ਜੋ ਪਾਣੀ ਦਾ ਲੈਵਲ ਹੈ ਉਹ ਬਹੁਤ ਡੂੰਘਾ ਹੋ ਚੁੱਕਾ ਹੈ, ਕਿਉਂਕਿ ਇਸ ਜਗ੍ਹਾ ਤੇ Punjab ਦੇ ਵਿੱਚ ਇਦਾਂ ਦੀਆਂ ਇੰਡਸਟਰੀਆਂ ਦਿਨ ਬ ਦਿਨ ਤੇ ਵੱਡੇ ਘਰਾਣੇ ਜਿਹੜੇ ਲਗਾ ਰਹੇ ਨੇ।
ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਹੋਰ ਵੀ ਬੁਲਾਰੇ ਬਹੁਤ ਨੇ, ਧੰਨਵਾਦ ਕਰਦੇ ਦੀ ਰੈਵਨਿਊ ਪਟਵਾਰ ਯੂਨੀਅਨ ਵੱਲੋਂ ਤੇ ਕਾਨੂੰਗੋ ਯੂਨੀਅਨ ਵੱਲੋਂ ਧੰਨਵਾਦ ਜੀ। ਸਤਿ ਸ੍ਰੀ ਅਕਾਲ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਜਿੰਨੇ ਮੇਰੇ ਵੀਰਾਂ ਸਾਈਡ ਤੇ ਖੜੇ ਆ, ਮਿਹਰਬਾਨੀ ਕਰਕੇ ਪੰਡਾਲ ਵਿੱਚ ਬਿਰਾਜਣ ਤਾਂ ਅਗਲੀ ਕਾਰਵਾਈ ਚੱਲ ਸਕੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਮੌਜੂਦਾ ਸਰਪੰਚ ਸਰਦਾਰ ਰਣਜੋਤ ਸਿੰਘ ਜੀ ਜੱਗਾ, ਪਿੰਡ ਹੰਬੜਾ ਤੋਂ
ਅਸੀਂ ਇਹ ਸਰਕਾਰਾਂ ਨੂੰ ਕਹਾਂਗੇ ਕਿ ਜੋ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਇਹ ਕਾਲ ਦਿੱਤੀ ਸੀਗੀ, ਉਹਦੇ ਵਿੱਚ ਸਾਰਿਆਂ ਨੇ ਸਮਰਥਨ ਹੈ, ਬਾਕੀ ਯੂਨੀਅਨ ਦਾ ਰਲ ਕੇ ਅੱਜ Punjab ਬੰਦ ਦੀ ਕਾਲ ਦਿੱਤੀ ਸੀ।
ਸਰਦਾਰ ਰਣਜੋਤ ਸਿੰਘ ਜੀ ਜੱਗਾ।
ਭਾਰਤੀ ਕਿਸਾਨ ਯੂਨੀਅਨ ਚੜੂਨੀ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਚੜੂਨੀ ਜਿੰਦਾਬਾਦ।
ਹੁਣ ਅਗਲੀ ਬੇਨਤੀ।
ਕਿਉਂਕਿ ਸਾਰੀਆਂ ਜਥੇਬੰਦੀਆਂ ਰਲ ਕੇ ਇੱਥੇ ਅਰਜ਼ੀ ਆਈਆਂ ਹੋਈਆਂ ਤੇ ਇਕਬਾਲ ਸਿੰਘ ਜੀ ਸਾਡੇ ਚੂੜਵਾਲ ਸੂਬੀ ਪ੍ਰਧਾਨ Punjab. ਸੋ ਗੱਲ ਆ ਵੀ ਆਪ ਜੀ ਨੂੰ ਤਕਰੀਬਨ ਸਾਰਿਆਂ ਨੇ ਜਿਹੜੀ ਗੱਲ ਪਹਿਲਾਂ ਹੋ ਗਈ, ਉਹੀ ਗੱਲ ਮੈਂ ਕਹਿਣੀ ਹੈ। ਜੋ ਸਾਡੇ ਕਿਸਾਨੀ ਮੁੱਦੇ ਨੇ, ਅਸੀਂ ਉਹਨਾਂ ਦੇ ਸੰਘਰਸ਼ ਤੇ ਲੜਾਈ ਲੜ ਰਹੇ ਹਾਂ। ਐਮਐਸਪੀ ਦਾ ਸਾਡਾ ਮੇਨ ਮੁੱਦਾ ਹੈ, ਉਸ ਤੋਂ ਇਲਾਵਾ 16 ਸਾਡੀਆਂ ਮੰਗਾਂ ਹੋਰ ਨੇ ਤੇ ਇਸ ਕਰਕੇ ਸਾਨੂੰ ਇਹ ਡੱਲੇਵਾਲ ਸਾਹਿਬ ਨੂੰ ਕਿਉਂ ਉੱਥੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬਹਿਣਾ ਪਿਆ, ਇਹ ਸਾਨੂੰ ਅਣਗੌਲਿਆ ਜਾ ਰਿਹਾ। ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ। ਅੱਜ ਉਹਨਾਂ ਨੂੰ ਤਕਰੀਬਨ ਲਗਭਗ 32 33 ਦਿਨ ਹੋ ਗਏ ਨੇ ਤੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਐਡਾ ਵੱਡਾ ਸੰਘਰਸ਼, ਇਹਦਾ ਮਤਲਬ ਸਰਕਾਰ ਸਾਨੂੰ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਹੈ।
ਇਹ ਜਗਜੀਤ ਸਿੰਘ ਜੀ ਡੱਲੇਵਾਲ ਦੀ ਵਜ੍ਹਾ ਕਰਕੇ ਸਾਰੇ ਆਪਾਂ ਇਕੱਠੇ ਹੋਏ ਹਾਂ। ਸਾਡੇ ਪ੍ਰਧਾਨ ਗੁਰਨਾਮ ਸਿੰਘ ਜੀ ਚੜੂਨੀ ਜੀ ਨੇ ਸਾਨੂੰ ਉੱਥੋਂ ਇੱਕ ਮੈਸੇਜ ਭੇਜਿਆ, ਵਾਇਸ ਮੈਸੇਜ, ਕਿ ਤੁਸੀਂ ਜਾ ਕੇ ਉਹਨਾਂ ਸਮਰਥਨ ਕਰਨਾ ਹੈ, ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਬੰਦ ਕਰਾਉਣ ਦੀ ਪੂਰੀ ਸ਼ਾਂਤੀਪੂਰਵਕ ਤਰੀਕੇ ਨਾਲ ਬੰਦ ਕਰਾਉਣੀ ਹੈ। ਸਾਥੀਓ, ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਹਾਂ ਔਰ ਦੂਸਰਾ ਮੈਂ ਇਸ Punjab ਦੀ ਔਰ ਦੇਸ਼ ਦੀ ਪਬਲਿਕ ਤੋਂ ਮਾਫੀ ਮੰਗਦਾ। ਤੁਸੀਂ ਕਹਿੰਦੇ ਹੋ ਕਿ Punjab 'ਤੇ ਬਾਰ-ਬਾਰ ਕਿਸਾਨ ਜੋ ਹੈ ਉਹ ਕਿਉਂ ਧਰਨਾ ਲਾ ਕੇ ਬੈਠਦੇ ਆ। ਅਸੀਂ ਆਪਣਾ ਹੱਕ ਮੰਗਦੇ ਆ। ਜਦ ਸਾਡਾ ਹੱਕ ਕੇਂਦਰ ਸਰਕਾਰ ਦੇ ਹੱਥ 'ਚ ਹੈ, ਉਹ ਕਿਉਂ ਨਹੀਂ ਪੂਰਾ ਕਰਦੀ? ਅੱਜ ਤੋਂ 3 ਸਾਲ ਪਹਿਲਾਂ ਵੀ ਲਗਾਇਆ ਸੀ ਧਰਨਾ ਦਿੱਲੀ ਦੇ ਬਾਰਡਰਾਂ ਤੇ ਜਾ ਕੇ। ਉਦੋਂ ਇੱਕ ਸਾਲ ਸ਼ਾਂਤੀਪੂਰਵਕ ਧਰਨਾ ਚੱਲਿਆ ਸਾਡਾ, ਕੋਈ ਵਾਇਲੈਂਸ ਨਹੀਂ ਹੋਈ, ਕਿਸੇ ਕਿਸਮ ਦੀ ਭੜਕਾਊ ਕਾਰਵਾਈ ਨਹੀਂ ਹੋਈ। ਲੇਕਿਨ ਅਖੀਰ ਇੱਕ ਸਾਲ ਦੇ ਬਾਅਦ ਮੋਦੀ ਸਾਹਿਬ ਨੇ ਗੁਰਪੁਰਬ ਦੇ ਦਿਨ ਲਾਈਵ ਹੋ ਕੇ ਵਾਅਦਾ ਕੀਤਾ ਸੀ ਕਿ ਜਲਦੀ ਕਮੇਟੀ ਬਣਾ ਕੇ ਤੇ ਅਸੀਂ ਜੋ ਹੈ ਐਮਐਸਪੀ ਲਾਗੂ ਕਰ ਦਿਆਂਗੇ ਸਾਰੀ ਫਸਲਾਂ ਤੇ। ਕਿਸਾਨ ਕੀ ਚਾਹੁੰਦਾ ਹੈਗਾ? ਅਸੀਂ ਇਹ ਚਾਹੁੰਦੇ ਹਾਂ, ਕਿਸਾਨ ਵੀ ਇਹ ਚਾਹੁੰਦਾ ਹੈ ਕਿ ਸਾਨੂੰ ਇੱਕ ਐਮਐਸਪੀ ਲਾਗੂ ਕਰ ਦਿੱਤੀ ਜਾਵੇ, ਸਾਡੀ ਫਸਲਾਂ ਦਾ ਇੱਕ ਮੁੱਲ ਲਾਗੂ ਕਰ ਦਿੱਤਾ ਜਾਵੇ, ਤਾਂ ਕਿ ਸਾਡਾ ਆੜ੍ਹਤੀਏ ਔਰ ਜੋ ਵਪਾਰੀ ਸਾਡਾ ਸ਼ੋਸ਼ਣ ਕਰ ਰਹੇ ਨੇ, ਉਹ ਸ਼ੋਸ਼ਣ ਨਾ ਹੋਵੇ।
ਜਿਹੜੀ ਕਿ ਲੁਧਿਆਣਾ ਤੇ Punjab ਦੀ ਸਮੁੱਚੀ ਟੀਮ ਹੈ, ਜਿਨ੍ਹਾਂ ਨੇ ਆ ਕੇ ਅੱਜ ਦੀ ਇਸ ਕਾਲ ਨੂੰ ਸਮਰਥਨ ਦਿੱਤਾ ਹੈ ਤੇ ਚੜੂਨੀ ਸਾਹਿਬ ਦੇ ਹੁਕਮਾਂ ਮੁਤਾਬਕ ਇਹਨਾਂ ਨੇ ਆ ਕੇ ਅੱਜ ਦੇ ਬੰਦ ਦੀ ਕਾਲ ਨੂੰ, Punjab ਬੰਦ ਦੇ ਕਾਲ ਨੂੰ ਪੂਰਾ ਟੀਮ ਵੱਲੋਂ ਸਮਰਥਨ ਦਿੱਤਾ ਹੈ ਔਰ ਕਿਉਂਕਿ ਇਹ ਸਾਡਾ ਫਰਜ਼ ਵੀ ਬਣਦਾ ਹੈ।